ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਇਹ ਸਿੱਖ ਰਾਜ ਦੀ ਲੜੀ ਸ਼ੁਰੂ ਕੀਤੀ ਹੋਈ ਆ, ਜੇਕਰ ਇਹ ਤੁਹਾਨੂੰ ਪਸੰਦ ਆ ਰਹੀ ਆ ਜਾਂ ਹੋਰ ਵੀ ਜਿਹੜੀਆਂ ਆਪਾਂ ਵੀਡੀਓ ਬਣਾਉਂਦੇ ਆ ਉਹ ਪਸੰਦ ਆ ਰਹੀਆਂ ਨੇ, ਤਾਂ ਤੁਹਾਨੂੰ ਇੱਕ ਬੇਨਤੀ ਹੋਈ ਆ, ਕਿਉਂਕਿ ਮੈਂ ਚਾਹੁੰਦਾ ਇਹ ਗੱਲਾਂ ਸਾਰਿਆਂ ਤੱਕ ਪਹੁੰਚਣ, ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਸਿਰਫ ਵਿਊ ਹੀ ਨਾ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਫਿਰ ਪਤਾ ਰਹਿੰਦਾ ਕਿ ਤੁਹਾਨੂੰ ਜਿਹੜਾ ਕੰਟੈਂਟ ਆ ਇਹ ਪਸੰਦ ਆ ਰਿਹਾ ਜਾਂ ਨਹੀਂ, ਨਹੀਂ ਤੇ ਫਿਰ ਆਪਾਂ ਉਸ ਤਰੀਕੇ ਦੇ ਨਾਲ ਮੋਡੀਫਿਕੇਸ਼ਨਸ ਕਰੀਏ। ਸੋ ਇੰਨਾ ਕੁ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਤੱਕ ਇਹ ਪਹੁੰਚ ਜਾਣ। ਸੋ ਜਿਵੇਂ ਕਿ ਆਪਾਂ ਸਿੱਖ ਰਾਜ ਦੀ ਗੱਲ ਕਰਦੇ ਸੀਗੇ, ਉਹੀ ਲੜੀ ਨੂੰ ਆਪਾਂ ਅੱਗੇ ਵਧਾਉਣ ਲਈ ਨਵਾਂ ਪ੍ਰਕਰਨ ਲੈ ਕੇ ਆਏ ਹਾਂ। ਆਪਾਂ ਸਿੱਖ ਰਾਜ ਦੀ ਗੱਲ ਕਿਉਂ ਕਰਦੇ ਹਾਂ? ਸਿੱਖ ਰਾਜ ਦੀ ਗੱਲ ਤਾਂ ਕੀਤੀ ਜਾਂਦੀ ਆ ਕਿਉਂਕਿ ਜੋ ਰਾਜ ਇਸ ਟਾਈਮ ਚੱਲ ਰਿਹਾ ਉਹ ਸਾਡੇ ਨਾਲ ਜਸਟਿਸ ਨਹੀਂ ਕਰਦਾ, ਸਾਡੇ ਨਾਲ ਨਿਆਂ ਨਹੀਂ ਕਰਦਾ। ਸਿਰਫ ਸਾਡੇ ਨਾਲ ਹੀ ਨਹੀਂ, ਹੋਰ ਵੀ ਜਿਹੜੀਆਂ ਮਾਈਨੋਰਿਟੀਜ਼, ਜਿਹੜੇ ਘੱਟ ਗਿਣਤੀਆਂ ਭਾਰਤ ਦੇ ਵਿੱਚ ਰਹਿ ਰਹੀਆਂ ਨੇ, ਉਹਨਾਂ ਨਾਲ ਧੱਕਾ, ਸ਼ਰੇਆਮ ਧੱਕਾ ਹੋ ਰਿਹਾ। ਕਾਨੂੰਨ ਦੇ ਖਿਲਾਫ ਸਰਕਾਰਾਂ ਚੱਲ ਕੇ ਆਪਦੇ ਰੂਲਸ ਤੇ ਰੈਗੂਲੇਸ਼ਨਸ ਨੂੰ ਦੀਆਂ ਹੱਦਾਂ ਨੂੰ ਪਾਰ ਕਰਕੇ ਸ਼ਰੇਆਮ ਧੱਕਾ ਕਰ ਰਹੀਆਂ ਨੇ ਮਾਈਨੋਰਿਟੀਜ਼ ਦੇ ਨਾਲ। ਉਹਨਾਂ ਦੇ ਹੱਕ ਕਿੱਧਰ ਗਏ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਸਾਰਿਆਂ ਨੂੰ ਬਰਾਬਰ ਹੱਕ ਦਿੱਤੇ ਜਾਂਦੇ ਸੀਗੇ। ਤਾਂ ਹੀ ਅਸੀਂ ਗੱਲ ਕਰਦੇ ਹਾਂ ਕਿ ਇਹੋ ਜਿਹਾ ਰਾਜ ਹੋਣਾ ਚਾਹੀਦਾ ਜਿਹਦੇ ਨਾਲ ਇੱਕ ਸਹੀ ਤਰੀਕੇ ਦੇ ਨਾਲ, ਜਿਹਦੇ ਨਾਲ ਇੱਕ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ, ਕਾਨੂੰਨ ਦੇ ਅਨੁਸਾਰ ਚੱਲਿਆ ਜਾਵੇ ਤੇ ਸਾਰਿਆਂ ਨਾਲ ਜਸਟਿਸ ਹੋਵੇ। ਇਹ ਨਹੀਂ ਹੈਗਾ ਕਿ ਸਿਰਫ ਜਿਹੜੇ ਬਹੁ ਗਿਣਤੀ ਆ ਉਹ ਘੱਟ ਗਿਣਤੀਆਂ ਨੂੰ ਦਬਾਵੇ। ਸੋ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਪਿਛਲੀ ਵਾਰ ਆਪਾਂ ਗੱਲ ਕੀਤੀ ਸੀਗੀ ਕਿ ਸਰਦਾਰ ਕਪੂਰ ਸਿੰਘ ਜੀ ਨਹਿਰੂ ਨੂੰ ਚਿੱਠੀ ਲਿਖਦੇ ਨੇ ਕਿ ਮੇਰੇ ਨਾਲ ਜਿਹੜਾ ਧੱਕਾ ਹੋਇਆ ਉਹਨੂੰ ਇੱਕ ਵਾਰੀ ਉਹਦੀ ਪੜਤਾਲ ਕੀਤੀ ਜਾਵੇ। ਨਹਿਰੂ ਇਹਦੇ ਪੱਖ ਦੇ ਵਿੱਚ ਹੁਕਮ ਤਾਂ ਜਾਰੀ ਕਰ ਦਿੰਦਾ ਵੀ ਅੱਜ ਤੋਂ ਬਾਅਦ ਜਿਹੜਾ ਵੀ ਕੋਈ ICS ਅਫਸਰ ਨੂੰ ਆਪਾਂ ਮੁਅੱਤਲ ਕਰਨਾ, ਉਦੋਂ ਮੁਅੱਤਲ ਕਰਨ ਤੋਂ ਪਹਿਲਾਂ ਉਹਦੀ ਪ੍ਰੋਪਰ ਜਾਂਚ ਹੋਵੇ, ਉਹ ਕੇਸ ਦੀ ਪ੍ਰੋਪਰ ਜਾਂਚ ਹੋਵੇ। ਪਰ ਨਾਲ ਹੀ ਉਹਨੇ ਇਹ ਵੀ ਕਹਿਤਾ ਵੀ ਸਰਦਾਰ ਕਪੂਰ ਸਿੰਘ ਦੇ ਮਾਮਲੇ ਦੇ ਵਿੱਚ ਇਹਨੂੰ ਕੇਸ ਨੂੰ ਐਵੇਂ ਕੰਟੀਨਿਊ ਰੱਖਿਆ ਜਾਵੇ, ਜੋ ਦੋਸ਼ ਲੱਗੇ ਨੇ ਉਹਨਾਂ ਨੂੰ ਉਵੇਂ ਕੰਟੀਨਿਊ ਰੱਖਿਆ ਜਾਵੇ। ਸੋ ਅੱਗੇ ਸਰਦਾਰ ਕਪੂਰ ਸਿੰਘ ਜੀ ਦੱਸਦੇ ਨੇ, ਕਹਿੰਦੇ ਉਸ ਟਾਈਮ ਨਾ ਮਾਸਟਰ ਤਾਰਾ ਸਿੰਘ ਦੇ ਅਗੇਂਸਟ ਦੋਸ਼ ਲੱਗੇ ਸੀਗੇ, ਉਹਦੇ ਵਿਰੁੱਧ ਦੋਸ਼ ਲੱਗੇ ਸੀਗੇ ਬਗਾਵਤ ਦੇ। ਦੇਖੋ ਹੁਣ ਤੁਸੀਂ ਆਪ ਹੀ ਦੇਖੋ ਮਾਸਟਰ ਤਾਰਾ ਸਿੰਘ ਨੇ ਕੀ ਕੁਛ ਕੀਤਾ। ਮਾਸਟਰ ਤਾਰਾ ਸਿੰਘ ਨੇ ਮਤਲਬ ਪੂਰੇ ਇਹ ਵਫਾਦਾਰ ਰਹੇ ਹਿੰਦੂਆਂ ਦੇ, ਨਹਿਰੂ ਹੁਣਾਂ ਦੇ ਵਫਾਦਾਰ ਰਹੇ। ਅੰਗਰੇਜ਼ਾਂ ਨੇ ਬਹੁਤ ਮੌਕੇ ਦਿੱਤੇ, ਅੱਗੇ ਆਪਾਂ ਜਾ ਕੇ ਗੱਲ ਕਰਾਂਗੇ, ਪਰ ਨਹਿਰੂ ਨੇ ਆਪਣੇ ਮਾਸਟਰ ਤਾਰਾ ਸਿੰਘ ਨੇ ਇਹ ਕਹਿ ਕੇ ਮੌਕੇ ਠੁਕਰਾਉਂਦਾ ਰਿਹਾ ਵੀ ਅਸੀਂ ਤੁਹਾਡੇ ਨਾਲ, ਕਹਿੰਦਾ, ਕੋਈ ਗੱਲ ਨਹੀਂ ਕਰਨੀ ਅੰਗਰੇਜ਼ਾਂ ਦੇ ਨਾਲ, ਅਸੀਂ ਜੋ ਲੈਣਾ, ਜੋ ਸਾਨੂੰ ਅਸੀਂ ਹੱਕ ਲੈਣੇ ਨੇ, ਅਸੀਂ ਆਪੇ ਕਾਂਗਰਸ ਤੋਂ ਲੈ ਲਾਂਗੇ, ਤੁਸੀਂ ਜਾਓ, ਕਹਿੰਦਾ, ਸਾਡੇ ਦੇਸ਼ ਨੂੰ ਛੱਡ ਕੇ। ਇੰਨੇ ਇਮੋਸ਼ਨਲ ਹੋ ਜਾਂਦੇ ਨੇ ਸਾਡੇ ਸਤਿਕਾਰਯੋਗ ਮਾਸਟਰ ਤਾਰਾ ਸਿੰਘ ਜੀ। ਸੋ ਉਹਨਾਂ ਦੇ ਵਿਰੋਧੀ ਹੁਣ ਉਹਨਾਂ ਦੇ ਹੀ, ਜਿਨ੍ਹਾਂ ਦੀ ਉਹਨਾਂ ਵਫਾਦਾਰੀ ਕਰਦੇ ਰਹੇ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਨੇ ਸਿੱਖ ਰਾਜ ਸਾਨੂੰ ਮਿਲਦਾ ਮਿਲਦਾ ਹੱਥੋਂ ਗਵਾਇਆ, ਉਹਨਾਂ ਦੇ ਵਿਰੁੱਧ ਉਹੀ ਸਰਕਾਰ ਬਗਾਵਤ ਦੇ ਦੋਸ਼ ਤੇ ਕੇਸ ਕਰ ਦਿੰਦੀ ਆ। ਤੇ ਮਾਸਟਰ ਤਾਰਾ ਸਿੰਘ ਦਾ ਕੇਸ ਲੜਨ ਦੇ ਲਈ CN Chatterjee ਨਾਂ ਦਾ ਇੱਕ ਵਕੀਲ ਆ ਜਿਹੜਾ, ਉਹ ਸ਼ਿਮਲੇ ਆਇਆ ਹੁੰਦਾ। ਸਰਦਾਰ ਕਪੂਰ ਸਿੰਘ ਜੀ ਵੀ ਸ਼ਿਮਲੇ ਹੀ ਹੁੰਦੇ ਨੇ, ਜਿਵੇਂ ਆਪਾਂ ਨੂੰ ਪਤਾ। ਸਰਦਾਰ ਕਪੂਰ ਸਿੰਘ ਜੀ ਦੀ ਇੱਕ ਦਿਨ CN Chatterjee ਵਕੀਲ ਨਾਲ ਗੱਲਬਾਤ ਹੁੰਦੀ ਆ ਤੇ ਉਹ ਦੱਸਦਾ, ਕਹਿੰਦਾ ਵੀ ਸਰਕਾਰ ਨੇ ਤੁਹਾਡਾ ਮੱਕੂ ਠੱਪਣ ਦੇ ਲਈ, ਤੁਹਾਨੂੰ ਨੌਕਰੀ ਤੋਂ ਲਾਹੁਣ ਦੇ ਲਈ ਇੱਕ ਫਿਰੰਗੀ ਚੀਫ ਜਸਟਿਸ ਬੰਗਾਲ ਤੋਂ ਅਪੁਆਇੰਟ ਕਰ ਰਹੇ ਨੇ ਉਹ ਪੰਜਾਬ। ਫਿਰੰਗੀ ਸੀਗਾ ਉਹ, ਅੰਗਰੇਜ਼ ਸੀਗਾ। ਸਰਦਾਰ ਕਪੂਰ ਸਿੰਘ ਜੀ ਕਹਿੰਦੇ ਗੱਲ ਸੁਣਨ ਤੋਂ ਬਾਅਦ ਮੈਂ ਚੁੱਪ ਰਿਹਾ। ਕਹਿੰਦੇ ਹੋਰ ਕਰ ਵੀ ਕੀ ਸਕਦਾ ਸੀਗਾ, ਰਾਜ ਸੀਗਾ ਭਾਈ ਹੁਣ ਇਹਨਾਂ ਦਾ, ਸੋ ਇਹ ਜਿਵੇਂ ਮਰਜ਼ੀ ਕਰਨ, ਆਪਾਂ ਨੂੰ ਤਾਂ ਸਹਿਣਾ ਪੈਣਾ ਸੀਗਾ। ਤਾਂ ਹੀ ਆਪਾਂ ਜਿਵੇਂ ਗੱਲ ਕੀਤੀ ਸੀ ਵੀ ਤਾਂ ਹੀ ਆਪਾਂ ਗੱਲ ਕਰਦੇ ਹਾਂ ਬਈ ਇਹੋ ਜਿਹਾ ਰਾਜ ਹੋਵੇ ਜਿਹਦੇ 'ਚ ਸਾਰਿਆਂ ਨਾਲ ਇਨਸਾਫ ਹੋਵੇ। ਸਰਦਾਰ ਕਪੂਰ ਸਿੰਘ ਜੀ ਦੱਸਦੇ ਨੇ, ਕਹਿੰਦੇ ਪਟੇਲ ਨੂੰ ਇਹਨੇ, ਐਰਿਕ ਵੈਸਟਨ ਸੀਗਾ ਉਹ ਚੀਫ ਜਸਟਿਸ ਦਾ ਨਾਂ, ਐਰਿਕ ਵੈਸਟਨ, ਜਿਹਨੂੰ ਸਰਦਾਰ ਕਪੂਰ ਸਿੰਘ ਜੀ ਨੂੰ ਮੁਅੱਤਲ ਕਰਨ ਦੇ ਲਈ, ਉਹਨਾਂ ਦੇ ਵਿਰੁੱਧ ਝੂਠੇ ਦੋਸ਼ ਸਾਬਤ ਕਰਨ ਦੇ ਲਈ ਪੰਜਾਬ ਦੇ ਵਿੱਚ ਨਿਯੁਕਤ ਕੀਤਾ ਜਾਣਾ ਸੀਗਾ ਬੰਗਾਲ ਤੋਂ। ਉਹ ਕਹਿੰਦੇ ਬੰਗਾਲ ਤੋਂ ਜਦੋਂ ਉਹਦੀ ਅਪੁਆਇੰਟਮੈਂਟ ਹੁੰਦੀ ਆ ਪੰਜਾਬ 'ਚ, ਤਾਂ ਉਹ ਇੱਕ ਪਟੇਲ ਨੂੰ, ਐਰਿਕ ਵੈਸਟਨ ਪਟੇਲ ਨੂੰ ਚਿੱਠੀ ਲਿਖਦਾ, ਕਹਿੰਦਾ ਬਈ ਮੈਂ ਹੁਣ ਨਵੀਂ ਬਣੀ ਹਿੰਦ ਸਰਕਾਰ ਦਾ ਹੱਥ ਬੱਧੀ ਗੁਲਾਮ ਆ ਤੇ ਜਿਵੇਂ ਕਿਵੇਂ ਵੀ ਉਹਨਾਂ ਦੀ ਸੇਵਾ ਲਈ ਤਤਪਰ ਹਾਜ਼ਰ ਹਾਂ। ਉਹਨੂੰ ਵੀ ਸਰਕਾਰ ਨੇ ਬਹੁਤ ਲਾਲਚ ਦਿੱਤੇ ਸੀਗੇ, ਤਾਂ ਹੀ ਉਹ ਇਹ ਕੁਝ ਕਰ ਰਿਹਾ ਸੀਗਾ। ਝੂਠੇ ਲਾਲਚ ਦਿੱਤੇ ਸੀਗੇ, ਜਿਵੇਂ ਸਾਡੇ ਨਾ ਸਮਝ ਲੀਡਰਾਂ ਨੂੰ ਦਿੱਤੇ ਸੀਗੇ। ਦੇਖੋ, ਅਸੀਂ ਜੇ ਗੱਲ ਕਰਦੇ ਹਾਂ ਤਾਂ ਅਸੀਂ ਕੱਟੜ ਹੋ ਜਾਂਦੇ ਹਾਂ। ਇਹ ਸ਼ੁਰੂ ਤੋਂ ਹੀ ਦੇਖੋ ਕੀ ਕਰਦੇ ਆ ਰਹੇ ਨੇ। ਕਹਿੰਦੇ ਮਾਸਟਰ ਤਾਰਾ ਸਿੰਘ ਦੀ ਮਤਲਬ ਕੇਸ ਦੀ ਪੈਰਵੀ ਦੇ ਮਾਮਲੇ ਦੇ ਵਿੱਚ ਤਿੰਨ ਹੋਰ ਸਿੱਖ ਲੀਡਰ ਨੇ ਜਿਹੜੇ, ਉਹ ਵੀ ਸ਼ਿਮਲੇ ਦੇ ਵਿੱਚ ਆਏ ਹੋਏ ਸੀਗੇ, ਸਰਦਾਰ ਹੁਕਮ ਸਿੰਘ, ਸਰਦਾਰ ਦਲੀਪ ਸਿੰਘ ਕੰਗ ਤੇ ਸਰਦਾਰ ਹਰਚਰਨ ਸਿੰਘ ਬਾਜਵਾ। ਇਹਨਾਂ ਨਾਲ CN Chatterjee ਦੀ ਗੱਲਬਾਤ ਹੁੰਦੀ ਆ। CN Chatterjee ਇੱਕ ਹਿੰਦੂ ਵਕੀਲ ਸੀ। ਉਹ ਸਰਦਾਰ, ਜਿਵੇਂ ਆਪਾਂ ਗੱਲ ਕੀਤੀ ਆ, ਉਹ ਸਰਦਾਰ ਮਾਸਟਰ ਤਾਰਾ ਸਿੰਘ ਦਾ ਕੇਸ ਲੜਨ ਆਇਆ ਹੋਇਆ ਸੀਗਾ। ਮਾਸਟਰ ਤਾਰਾ ਸਿੰਘ ਦੇ ਵਿਰੁੱਧ ਜਿਹੜੀ ਬਗਾਵਤ ਦਾ ਕੇਸ ਕੀਤਾ ਹੋਇਆ ਸੀਗਾ ਹਿੰਦ ਸਰਕਾਰ ਨੇ। CN Chatterjee ਉਹਨਾਂ ਨਾਲ ਜਦੋਂ ਗੱਲਬਾਤ ਕਰਦਾ ਤਿੰਨੇ ਲੀਡਰਾਂ ਨਾਲ, ਤਾਂ ਗੱਲਬਾਤ ਦੌਰਾਨ ਕਹਿੰਦੇ ਉਹਨਾਂ ਨੂੰ ਦੱਸਦਾ, ਕਹਿੰਦਾ ਬਈ ਇਹ ਜਿਹੜੇ ਹਿੰਦੂ ਲੀਡਰ ਨੇ, ਜਿਹੜੇ ਹਿੰਦੂ ਲੋਕ ਨੇ, ਇਹ ਕਿੰਨੇ ਤੰਗ ਦਿਲ ਲੋਕ ਨੇ। ਕਹਿੰਦਾ ਇੱਕ ਨਾ ਉਸ ਟਾਈਮ ਹਾਈ ਕੋਰਟ ਦਾ ਜੱਜ ਸੀਗਾ GD Khosla. ਕਹਿੰਦਾ GD Khosla ਜਿਹੜਾ ਜੱਜ ਆ, ਕਹਿੰਦਾ ਮੈਨੂੰ ਕਹਿੰਦਾ ਤੂੰ ਹਿੰਦੂ ਹੋ ਕੇ ਮਤਲਬ ਇੱਕ ਸਿੱਖ ਲੀਡਰ ਦਾ ਕੇਸ ਲੜਨ ਆਇਆ ਹੋਇਆ, ਕਹਿੰਦਾ ਇਹ ਚੰਗੀ ਗੱਲ ਨਹੀਂ ਹੈਗੀ। ਇਹ ਕੁਛ ਕਰਦੇ ਨੇ ਜੱਜ, ਕੋਰਟ ਦਾ ਜੱਜ ਜਿਹੜਾ ਜਿਹਨੂੰ ਆਪਾਂ ਇੰਡੀਪੈਂਡੈਂਟ ਬਾਡੀ ਕਹਿੰਦੇ ਆ। ਕਹਿੰਦਾ ਇਹ ਤਾਂ ਬਹੁਤ ਘਟੀਆ ਕੌਮ ਆ, ਬਹੁਤ ਖਤਰਨਾਕ ਨੇ, ਇਹ ਤਾਂ ਮਰੇ ਹੀ ਚੰਗੇ ਨੇ। GD Khosla high court ਦਾ ਜੱਜ ਇਹ ਸ਼ਬਦ CN Chatterjee ਨੂੰ ਕਹਿੰਦਾ। ਹੁਣ ਦੇਖੋ ਕਿਵੇਂ ਸੰਵਿਧਾਨ ਦੀ, ਕਨਸਟੀਟਿਊਸ਼ਨ ਦੀ ਉਲੰਘਣਾ ਹੁੰਦੀ ਆ, ਕਿਵੇਂ ਹੇਰਾਫੇਰੀ ਹੁੰਦੀ ਆ। ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਕਨਸਟੀਟਿਊਸ਼ਨ 'ਚ ਜੋ ਵਿਧਾਨ ਬਣਾਇਆ ਸੀਗਾ 1950 ਦੇ ਵਿੱਚ ਲਾਗੂ ਕੀਤਾ ਸੀਗਾ, ਕਿਵੇਂ ਉਹਦੀਆਂ ਧੱਜੀਆਂ ਉੱਡ ਰਹੀਆਂ ਨੇ। ਕਹਿੰਦੇ 1950 ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਬਣਾਇਆ ਸੀਗਾ ਉਹਦੀ ਧਾਰਾ 124 ਸਬ ਕਲੌਜ਼ 3, ਉਹਦੇ 'ਚ ਲਿਖਿਆ ਹੋਇਆ ਕਿ ਕੋਈ ਵਿਦੇਸ਼ੀ ਗੈਰ ਭਾਰਤੀ ਹਿੰਦੁਸਤਾਨ ਦੇ ਸੁਪਰੀਮ ਕੋਰਟ ਦਾ ਜੱਜ ਨਿਯੁਕਤ ਨਹੀਂ ਕੀਤਾ ਜਾ ਸਕਦਾ। ਕਹਿੰਦੇ ਫਿਰੰਗੀ ਜੱਜ ਐਰਿਕ ਵੈਸਟਨ, ਜਿਸ ਨੂੰ ਬੰਗਾਲ ਤੋਂ ਪੰਜਾਬ ਵਿੱਚ ਮੇਰਾ ਮੱਕੂ ਠੱਪਣ ਲਈ ਲਿਆਂਦਾ ਗਿਆ ਸੀ, ਉਹ ਇਸ ਧਾਰਾ ਅਨੁਸਾਰ ਹਿੰਦੁਸਤਾਨ ਦੇ ਸੁਪਰੀਮ ਕੋਰਟ ਦਾ ਜੱਜ ਨਹੀਂ ਸੀ ਬਣਾਇਆ ਜਾ ਸਕਦਾ। ਤੇ ਉਹਨੂੰ ਲਾਲਚ ਦਿੱਤਾ ਸੀਗਾ ਕਿ ਤੈਨੂੰ ਹਿੰਦੁਸਤਾਨ ਦੇ ਸੁਪਰੀਮ ਕੋਰਟ ਦਾ ਚੀਫ ਜਸਟਿਸ ਬਣਾਇਆ ਜਾਊਗਾ, ਸੋ ਹਿੰਦੁਸਤਾਨ ਦੀ ਜਿਹੜੀ ਸੁਪਰੀਮ ਕੋਰਟ ਆ ਉਹਦਾ ਜੱਜ ਬਣਾਇਆ ਜਾਊਗਾ। ਤੇ ਇਸੇ ਨੂੰ ਉਹਨੂੰ ਯਕੀਨ ਦਿਵਾਉਣ ਦੇ ਲਈ ਕਹਿੰਦੇ ਸਰਕਾਰੀ ਗਜ਼ਟ ਦੇ ਵਿੱਚ ਇੱਕ ਐਕਸਟਰਾ ਆਰਡੀਨਰੀ ਗੈਰ ਮਾਮੂਲੀ ਵਿਧਾਨ ਸੰਸ਼ੋਧਨ, ਕਨਸਟੀਟਿਊਸ਼ਨ ਅਮੈਂਡਮੈਂਟ ਕੀਤੀ ਸ਼ਨੀਚਰਵਾਰ ਨੂੰ, ਸੈਚਰਡੇ, ਮਿਤੀ 2 ਸਤੰਬਰ 1950, ਕਿ ਕਿਸੇ ਫਿਰੰਗੀ ਨੂੰ ਚੀਫ ਜਸਟਿਸ ਲਾ ਸਕਦੇ। ਇਹਦਾ ਸਬੂਤ ਨਾਲ ਦਿੱਤਾ। ਹੁਣ ਇਸ ਗੱਲ ਦੀ ਪਰਪੱਕਤਾ ਇਸ ਗੱਲ ਤੋਂ ਹੁੰਦੀ ਆ ਕਿ ਕਿਉਂ ਇਹ ਟਾਰਗੇਟਡ ਸਿੱਖਾਂ ਲਈ ਜਾਂ ਸਰਦਾਰ ਕਪੂਰ ਸਿੰਘ ਲਈ ਹੀ ਕੀਤਾ ਗਿਆ ਸੀਗਾ, ਕਿਉਂ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀ? ਕਿਉਂਕਿ ਉਸ ਟਾਈਮ ਕੋਈ ਵੀ ਫਿਰੰਗੀ ਜੱਜ ਨਹੀਂ ਸੀਗਾ ਭਾਰਤ ਦੇ ਵਿੱਚ ਐਰਿਕ ਵੈਸਟਨ ਤੋਂ ਬਿਨਾਂ। ਜਦੋਂ ਸਰਦਾਰ ਕਪੂਰ ਸਿੰਘ ਦੇ ਵਿਰੁੱਧ ਇਹ ਐਰਿਕ ਵੈਸਟਨ ਕਾਰਵਾਈ ਕਰ ਰਿਹਾ ਸੀਗਾ, ਜਾਂਚ ਕਰ ਰਿਹਾ ਸੀਗਾ, ਕਹਿੰਦੇ ਜਦੋਂ ਸਾਰੀਆਂ ਸਰਕਾਰੀ ਐਵੀਡੈਂਸ ਨੇ ਜਿਹੜੇ, ਸਰਕਾਰੀ ਸਬੂਤ ਨੇ ਜਿਹੜੇ ਕਿਸੇ ਵੀ ਤਰ੍ਹਾਂ ਸਰਦਾਰ ਕਪੂਰ ਸਿੰਘ ਨੂੰ ਫਸਾ ਨਾ ਸਕੇ, ਉਲਝਾ ਨਾ ਸਕੇ, ਇੱਕ ਦਿਨ ਕਹਿੰਦੇ ਸਰਦਾਰ ਕਪੂਰ ਸਿੰਘ ਨੂੰ ਇਹ ਐਰਿਕ ਵੈਸਟਨ ਨੇ ਖੁੱਲ੍ਹੀ ਕਚਹਿਰੀ ਦੇ ਵਿੱਚ ਸਿੱਧਾ ਹੀ ਕਹਿ ਤਾ। ਇਹਦੇ ਸ਼ਬਦ ਸੀਗੇ, ਕਹਿੰਦੇ ਗੱਲ ਤਾਂ ਇਤਨੀ ਕੁ ਹੈ ਕਿ ਸਰਕਾਰ ਤੁਹਾਨੂੰ ICS ਦੀ ਪਦਵੀ ਉੱਤੇ ਰੱਖਣਾ ਹੀ ਨਹੀਂ ਚਾਹੁੰਦੀ, ਵੀ ਬਸ ਕਿਵੇਂ ਨਾ ਕਿਵੇਂ ਕਰਕੇ ਤੁਹਾਨੂੰ ਲਾਹੁਣਾ ਚਾਹੁੰਦੀ ਆ। ਹੁਣ ਸਰਦਾਰ ਕਪੂਰ ਸਿੰਘ ਤੇ ਦੋਸ਼ ਕਿਹੜੇ ਲਾਏ ਗਏ ਸੀਗੇ? DC Sardar Kapoor Singh ਨੂੰ ਤੇ ਹੋਰ ਡੀਸੀਆਂ ਨੂੰ ਵੀ ਪੰਜਾਬ ਦੇ ਵਿੱਚ ਕੁਝ ਸਭਾ ਸੁਸਾਇਟੀਆਂ ਸੀਗੀਆਂ ਉਸ ਟਾਈਮ, ਉਹਨਾਂ ਨੇ ਮਤਲਬ 10,000 ਰੁਪਈਆ ਦਿੱਤਾ ਸੀਗਾ। ਇਹ ਕਹਿ ਕੇ ਦਿੱਤਾ ਸੀਗਾ ਵੀ ਜਿਹੜੇ ਸ਼ਰਨਾਰਥੀ ਪਾਕਿਸਤਾਨ ਤੋਂ ਪੰਜਾਬ ਆ ਰਹੇ ਨੇ, ਇੰਡੀਆ ਆ ਰਹੇ ਨੇ, ਇਹ ਉਹਨਾਂ ਦੀ ਦੇਖਭਾਲ ਦੇ ਲਈ ਖਰਚ ਕੀਤਾ ਜਾਵੇ। ਤੇ ਸਰਦਾਰ ਕਪੂਰ ਸਿੰਘ ਜੀ ਕਹਿੰਦੇ ਮੈਂ ਖਰਚ ਕਰਤਾ। ਤੇ ਬਾਅਦ 'ਚ ਫਿਰ ਜਿਹੜਾ ਇਹਨਾਂ ਤੇ ਦੋਸ਼ ਲਾਇਆ ਗਿਆ, ਕਹਿੰਦੇ ਕਿ ਸਰਦਾਰ ਕਪੂਰ ਸਿੰਘ ਨੇ ਜਿਹੜਾ ਇਹਨਾਂ ਨੂੰ 10,000 ਰੁਪਈਆ ਦਿੱਤਾ ਸੀਗਾ ਸ਼ਰਨਾਰਥੀਆਂ ਦੇ ਭਲੇ ਦੇ ਲਈ, ਉਹਨਾਂ 'ਤੇ ਖਰਚਣ ਦੇ ਲਈ, ਉਹ ਇਹਨਾਂ ਨੇ ਆਪਦੇ ਕਿਸੇ ਕੰਮ ਲਈ ਯੂਜ਼ ਕਰ ਲਿਆ, ਆਪਦੇ ਕਿਸੇ ਕੰਮ ਲਈ ਵਰਤ ਲਿਆ, ਖੁਰਦ-ਬੁਰਦ ਕਰਤਾ। ਸਰਦਾਰ ਕਪੂਰ ਸਿੰਘ ਜੀ ਨੇ ਜਿਹੜੀ ਸਫਾਈ ਦਿੱਤੀ, ਉਹ ਹੁਣ ਉਹ ਕਹਿੰਦੇ ਨੇ ਵੀ ਮੈਂ ਇਹ ਗੱਲਾਂ ਸਾਹਮਣੇ ਰੱਖੀਆਂ ਕੋਰਟ ਦੇ ਵੀ ਪੰਜਾਬ ਸਰਕਾਰ ਦਾ ਆਪਣਾ ਸਪਸ਼ਟ ਆਦੇਸ਼ ਇਹੋ ਸੀ ਕਿ ਰਸੀਦਾਂ ਆਦਿ ਦੇ ਝਮੇਲੇ ਵਿੱਚ ਸ਼ਰਨਾਰਥੀਆਂ ਦੀ ਸਹਾਇਤਾ ਕਰਨ ਵੇਲੇ ਨਾ ਪਿਆ ਜਾਵੇ। ਨੰਬਰ 2 'ਤੇ ਜਿੰਨੀ ਲੋੜ ਪਵੇ ਸਰਕਾਰੀ ਖਜ਼ਾਨੇ ਵਿੱਚੋਂ ਵੀ ਬਿਨਾਂ ਮਨਜ਼ੂਰੀ ਦੇ ਰਕਮ ਕੱਢ ਕੇ ਇਸ ਕੰਮ ਲਈ ਖਰਚ ਲਈ ਜਾਵੇ। ਪੰਜਾਬ ਸਰਕਾਰ ਦਾ ਆਪਣਾ ਸਪਸ਼ਟ ਆਦੇਸ਼ ਇਹੋ ਸੀ ਕਿ ਰਸੀਦਾਂ ਆਦਿ ਦੇ ਝਮੇਲੇ ਵਿੱਚ ਸ਼ਰਨਾਰਥੀਆਂ ਦੀ ਸਹਾਇਤਾ ਕਰਨ ਵੇਲੇ ਨਾ ਪਿਆ ਜਾਵੇ। ਜਿੰਨੀ ਲੋੜ ਪਵੇ ਸਰਕਾਰੀ ਖਜ਼ਾਨੇ ਵਿੱਚੋਂ ਵੀ ਬਿਨਾਂ ਮਨਜ਼ੂਰੀ ਦੇ ਰਕਮ ਕੱਢ ਕੇ ਇਸ ਕੰਮ ਲਈ ਖਰਚ ਕਰ ਲਈ ਜਾਵੇ। ਪੰਜਾਬ ਦੇ ਹੋਰ ਬਾਕੀ ਜ਼ਿਲ੍ਹਿਆਂ ਵਿੱਚ ਲੱਖਾਂ ਰੁਪਏ ਸਰਕਾਰੀ ਖਜ਼ਾਨਿਆਂ ਵਿੱਚੋਂ ਡਿਪਟੀ ਕਮਿਸ਼ਨਰਾਂ ਨੇ ਕੱਢ ਕੇ ਇਉਂ ਵਰਤੇ ਬਿਨਾਂ ਕਿਸੇ ਮਨਜ਼ੂਰੀ ਦੇ ਅਤੇ ਬਿਨਾਂ ਕਿਸੇ ਰਸੀਦ ਆਦਿ ਲੈਣ ਦੇ। ਇਹ ਮਤਲਬ ਸਰਕਾਰ ਦੇ ਸਾਹਮਣੇ, ਕੋਰਟ ਦੇ ਸਾਹਮਣੇ ਸਰਦਾਰ ਕਪੂਰ ਸਿੰਘ ਜੀ ਨੇ ਗੱਲਾਂ ਰੱਖੀਆਂ। ਪੰਜਵਾਂ ਪੁਆਇੰਟ ਕਹਿੰਦੇ 10,000 ਕੁ ਰੁਪਈਆ ਮੈਂ ਜਿਵੇਂ ਵੰਡਿਆ ਹੈ ਉਸ ਦੀ ਮੁਕੰਮਲ ਸ਼ਹਾਦਤ, ਮਤਲਬ ਸਬੂਤ ਜਿਹੜੇ ਉਹ ਮੈਂ ਦੇ ਦਿੱਤੇ ਨੇ ਕਿ ਇਸ ਰਕਮ ਦਾ ਪੈਸਾ ਪੈਸਾ ਪ੍ਰਤਿਸ਼ਠ ਗਵਾਹਾਂ ਅਨੁਸਾਰ ਵੰਡਿਆ ਜਾ ਚੁੱਕਿਆ ਹੈ, ਕਿ ਪੂਰੇ ਪ੍ਰੋਪਰ ਗਵਾਹਾਂ ਦੇ ਸਾਹਮਣੇ ਮੈਂ ਇਹ 10,000 ਰੁਪਈਏ ਇੱਕ ਇੱਕ ਪੈਸਾ ਮਤਲਬ ਸਹੀ ਜਗ੍ਹਾ ਵੰਡਿਆ। ਇਹ ਉਹਨਾਂ ਨੇ ਸਬੂਤ ਦਿੱਤੇ ਸਰਦਾਰ ਕਪੂਰ ਸਿੰਘ ਜੀਆਂ ਨੇ। ਅਗਲਾ ਪੁਆਇੰਟ ਉਹ ਦੱਸਦੇ ਨੇ, ਛੇਵਾਂ ਪੁਆਇੰਟ, ਰਸੀਦਾਂ ਤੇ ਸ਼ਰਨਾਰਥੀਆਂ ਕੋਲੋਂ ਲੈਣੀ, ਕਹਿੰਦਾ ਰਸੀਦਾਂ ਤਾਂ ਸ਼ਰਨਾਰਥੀਆਂ ਕੋਲੋਂ ਲੈਣੀਆਂ ਸੰਭਵ ਹੀ ਨਹੀਂ ਸੀ, ਕਿਉਂਕਿ ਕੌਣ ਉਹਨਾਂ ਦੇ ਨਾਮ ਗ੍ਰਾਮ ਦੀ ਤਸਦੀਕ ਕਰਦਾ ਤੇ ਇਉਂ ਝੂਠੀ ਸੱਚੀ ਰਸੀਦ ਦਾ ਕੋਈ ਅੰਤਰ ਰਹਿ ਨਹੀਂ ਸੀ ਜਾਣਾ ਅਤੇ ਰਸੀਦ ਲੈਣ ਵਾਲਾ ਆਪ ਹੀ ਕੜਿੱਕੀ ਵਿੱਚ ਫਸ ਸਕਦਾ ਸੀ। ਹੁਣ ਉਹ ਤਾਂ ਵਿਚਾਰੇ ਉੱਥੋਂ ਪਾਕਿਸਤਾਨ ਤੋਂ ਆਏ ਸੀਗੇ, ਉੱਜੜ ਕੇ ਆਏ ਸੀਗੇ, ਉਹਨਾਂ ਨੂੰ ਕੀ ਉਹਨਾਂ ਦਾ ਨਾਂ ਦੱਸਦੇ, ਉਹਨੂੰ ਕੀ ਉਹਨਾਂ ਦਾ ਪਿੰਡ ਗਰਾਂ ਕੀ ਉੱਥੇ ਲਿਖਦੇ ਰਸੀਦਾਂ 'ਤੇ। ਅਗਲਾ ਪੁਆਇੰਟ, ਰਸੀਦਾਂ ਨਾ ਲੈਣ ਦਾ ਤਾਂ ਕਹਿੰਦੇ ਦੋਸ਼ ਹੀ ਮੇਰੇ ਉੱਤੇ ਆਰੋਪਿਤ ਨਹੀਂ ਕੀਤਾ ਗਿਆ, ਦੋਸ਼ ਤਾਂ ਇਹ ਆਰੋਪਿਤ ਕੀਤਾ ਗਿਆ ਕਿ ਕੁਝ ਰਕਮ ਖੁਰਦ-ਬੁਰਦ ਕੀਤੀ ਗਈ ਆ ਸਰਦਾਰ ਕਪੂਰ ਸਿੰਘ ਜੀ ਵੱਲੋਂ। ਕਹਿੰਦੇ ਇਸ ਦੋਸ਼ ਨੂੰ ਸਾਬਤ ਕਰਨ ਲਈ ਸ਼ਹਾਦਤ ਸਰਕਾਰ ਨੂੰ ਭੁਗਤਾਉਣੀ ਚਾਹੀਦੀ ਸੀਗੀ, ਮਤਲਬ ਸਬੂਤ ਸਰਕਾਰ ਨੂੰ ਦੇਣੇ ਚਾਹੀਦੇ ਸੀਗੇ ਕਿ ਕਿਵੇਂ ਇਹਨਾਂ ਨੇ ਖੁਰਦ-ਬੁਰਦ ਕੀਤੀ ਆ ਰਕਮ। ਕਹਿੰਦੇ ਪਰ ਕੋਈ ਅਜਿਹਾ ਸਬੂਤ ਸਰਕਾਰ ਵੱਲੋਂ ਤਾਂ ਦਿੱਤਾ ਹੀ ਨਹੀਂ ਗਿਆ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਇਹਨਾਂ ਨੇ ਖੁਰਦ-ਬੁਰਦ ਕੀਤੀ ਆ, ਕਿੱਥੇ ਕਿੱਥੇ ਇਹਨਾਂ ਨੇ ਆਪਦੇ ਕੰਮ ਲਈ ਯੂਜ਼ ਕੀਤੇ ਨੇ ਉਹ 10,000 ਰੁਪਈਏ। ਅੱਗੇ ਕਹਿੰਦੇ ਕਾਨੂੰਨ ਅਨੁਸਾਰ ਮੈਨੂੰ ਇਸ ਦੋਸ਼ ਦਾ ਦੋਸ਼ੀ ਨਹੀਂ ਬਣਾਇਆ ਜਾ ਸਕਦਾ ਜਿਤਨਾ ਚਿਰ ਨਵਾਂ ਮੁਕੱਦਮਾ ਰਸੀਦਾਂ ਨਾ ਲੈਣ ਦੇ ਦੋਸ਼ ਵਿੱਚ ਨਾ ਚਲਾਇਆ ਜਾਵੇ। ਹੁਣ ਰਸੀਦਾਂ ਨਾ ਲੈਣ ਦਾ ਦੋਸ਼ ਦਾ ਮੁਕੱਦਮਾ ਉਹ ਕਿਵੇਂ ਚਲਾ ਸਕਦੇ ਸੀਗੇ? ਉਹਨਾਂ ਨੇ ਤੇ ਕਿਹਾ ਸੀਗਾ ਵੀ ਰਸੀਦਾਂ ਦੇ ਚੱਕਰਾਂ 'ਚ ਤਾਂ ਪੈਣਾ ਹੀ ਨਹੀਂ ਹੈਗਾ।
ਦੇਖੋ ਕਿੰਨੇ ਗਲਤ ਤਰੀਕੇ ਦੇ ਨਾਲ ਸਰਕਾਰਾਂ, ਮਤਲਬ ਤਾਂ ਹੀ ਆਪਾਂ ਕਹਿੰਦੇ ਹਾਂ ਵੀ ਸਿੱਖ ਰਾਜ ਚਾਹੀਦਾ, ਤਾਂ ਹੀ ਆਪਾਂ ਕਹਿੰਦੇ ਹਾਂ ਵੀ ਸਾਡਾ ਆਪ ਦਾ ਰਾਜ ਚਾਹੀਦਾ, ਸਾਡੇ ਨਾਲ ਇਹ ਧੱਕੇਸ਼ਾਹੀ ਤਾਂ ਨਾ ਹੋਵੇ। ਉਦੋਂ ਹੀ ਹੋਣ ਲੱਗ ਗਈ ਸੀ, ਦੇਖ ਲਓ, ਉਹ ਆਜ਼ਾਦੀ ਤੋਂ ਬਾਅਦ ਇੱਕਦਮ ਬਾਅਦ ਹੀ ਇਹ ਸਾਰਾ ਕੁਝ ਹੋਣ ਲੱਗ ਗਿਆ ਸੀਗਾ ਤੇ ਅੱਜ ਤੱਕ ਅਸੀਂ ਉਹ ਭੁਗਤ ਰਹੇ। ਜਦੋਂ ਸਰਦਾਰ ਕਪੂਰ ਸਿੰਘ ਜੀ ਨੇ ਇਹ ਮੰਗਾਂ, ਇਹ ਗੱਲਾਂ ਸਾਹਮਣੇ ਰੱਖੀਆਂ, ਇਹ ਪੁਆਇੰਟ ਸਾਹਮਣੇ ਰੱਖੇ, ਕਹਿੰਦੇ ਫਿਰ ਐਰਿਕ ਵੈਸਟਰਨ ਨੇ ਥੋੜ੍ਹੇ ਟਾਈਮ ਦੇ ਲਈ ਜਿਹੜੀ ਇਹ ਪੜਤਾਲ ਸੀਗੀ ਇਹ ਮੁਲਤਵੀ ਕਰਤੀ। ਫਿਰ ਦਿੱਲੀ ਨਾਲ ਗੱਲਬਾਤ ਕਰਕੇ, ਦਿੱਲੀ ਦੇ ਉਹ ਲੀਡਰਾਂ ਨਾਲ ਗੱਲਬਾਤ ਕਰਕੇ, ਚੀਫ ਜੱਜ ਜਿਹੜਾ ਬਣਾਇਆ ਸੀਗਾ ਐਰਿਕ ਵੈਸਟਰਨ ਪੰਜਾਬ ਦਾ, ਉਹਨੇ ਮਤਲਬ ਇਹ ਗੱਲ ਕਹੀ, ਕਹਿੰਦਾ ਜਿਹੜੀਆਂ ਮਤਲਬ ਤੁਸੀਂ ਪੁਆਇੰਟ ਰੱਖੇ ਨੇ ਉਹਨਾਂ 'ਤੇ ਅਸੀਂ ਕੋਈ ਗਵਾਹੀ ਨਹੀਂ ਸੱਦਣੀ ਹੈਗੀ, ਕੋਈ ਅਸੀਂ ਕੁਛ ਨਹੀਂ ਇਹਨਾਂ ਬਾਰੇ ਗੱਲਬਾਤ ਕਰਨੀ, ਅਸੀਂ ਇਹਨਾਂ ਨੂੰ ਮਤਲਬ ਮੰਨਦੇ ਹੀ ਨਹੀਂ ਹੈਗੇ ਜੋ ਤੁਸੀਂ ਗੱਲਾਂ ਬਾਤਾਂ ਕਹੀਆਂ ਨੇ। ਸ਼ਰੇਆਮ ਉਹਨਾਂ ਨੂੰ ਨਕਾਰਤਾ। ਹੁਣ ਦੇਖਿਓ ਸਰਕਾਰ ਗੰਦੀ ਕਰਤੂਤ ਕਿਵੇਂ ਕਰਦੀ ਆ ਉਹ ਐਰਿਕ ਵੈਸਟਰਨ ਨਾਲ ਵੀ। ਇੱਥੋਂ ਇਹਨਾਂ ਦੀਆਂ, ਜਿਨ੍ਹਾਂ ਨੂੰ ਆਪਾਂ ਮਹਾਨ, ਸਾਡੀਆਂ ਕਿਤਾਬਾਂ ਦੇ ਵਿੱਚ ਇਹਨਾਂ ਨੂੰ ਮਹਾਨ ਪੁਰਸ਼ ਦਿਖਾਇਆ ਗਿਆ ਨਾ, ਮਤਲਬ ਬਹੁਤ ਇਹਨਾਂ ਨੂੰ ਸੱਚੇ ਸੁੱਚੇ ਦਿਖਾਇਆ ਗਿਆ। ਦੇਖੋ ਕੀ ਇਹਨਾਂ ਦੇ ਅੰਦਰ ਦੈਂਤ ਲੁਕੇ ਹੋਏ ਨੇ, ਕੀ ਇਹਨਾਂ ਦੇ ਕਿੱਡੀ ਵੱਡੀਆਂ ਬੁਰਾਈਆਂ ਲੁਕੀਆਂ ਹੋਈਆਂ ਨੇ ਇਹਨਾਂ ਦੇ ਅੰਦਰ। ਕਹਿੰਦੇ ਜਦੋਂ ਐਰਿਕ ਵੈਸਟਰਨ ਨੇ ਸਰਦਾਰ ਕਪੂਰ ਸਿੰਘ ਦੇ ਵਿਰੁੱਧ ਜਿਹੜੀ ਸਾਰੀ ਉਹ ਪੜਤਾਲ ਸੀਗੀ ਖਤਮ ਕਰਕੇ ਇਹਨਾਂ ਨੂੰ ਦੋਸ਼ੀ ਠਹਿਰਾਤਾ, ਸਰਦਾਰ ਕਪੂਰ ਸਿੰਘ ਨੂੰ ICS ਚੋਂ ਕੱਢਤਾ ਫਿਰ, ਤੇ ਉਹ ਤੋਂ ਬਾਅਦ ਫਿਰ ਉਹ ਆਪਦੇ ਮਤਲਬ ਸਬੂਤ ਲੈ ਕੇ ਪੇਸ਼ ਹੁੰਦੇ ਰਹੇ ਹਾਈ ਕੋਰਟਾਂ ਦੇ ਵਿੱਚ, ਸੁਪਰੀਮ ਕੋਰਟਾਂ ਦੇ ਵਿੱਚ। ਕਹਿੰਦੇ 5-6 ਸਾਲ ਦੇ ਲਈ ਮੈਨੂੰ ਬਿਨਾਂ, ਕੱਢਿਆ ਵੀ ਕਿਵੇਂ, ਬਿਨਾਂ ਪੈਨਸ਼ਨ ਦੇ, ਕੋਈ ਤਨਖਾਹ ਨਹੀਂ, ਕੋਈ ਪੈਨਸ਼ਨ ਨਹੀਂ, ਤੇ ਬਸ ਨੌਕਰੀ ਤੋਂ ਮੁਅੱਤਲ ਕਰਤਾ, ਨੌਕਰੀ ਤੋਂ ਕੱਢਤਾ। ਉਸ ਤੋਂ ਬਾਅਦ ਕਹਿੰਦੇ ਮਤਲਬ 6-7 ਸਾਲ ਹੋਰ ਮੈਂ ਖੱਜਲ ਖੁਆਰ ਹੁੰਦਾ ਰਿਹਾ, ਅਪੀਲਾਂ ਕਰਦਾ ਰਿਹਾ, ਸਬੂਤ ਲੈ ਕੇ ਜਾਂਦਾ ਰਿਹਾ, ਤੇ ਸਾਰਾ ਕੁੱਲ ਮਿਲਾ ਕੇ ਕਹਿੰਦੇ 12 ਸਾਲ ਮੈਂ ਕੋਰਟਾਂ ਦੇ ਵਿੱਚ ਖੱਜਲ ਹੋਇਆ। ਇੱਕ ਇਮਾਨਦਾਰ ਆਫੀਸਰ ਇਸ ਤਰੀਕੇ ਦੇ ਨਾਲ ਖੱਜਲ ਕੀਤਾ ਗਿਆ। ਤੇ ਉਹ ਐਰਿਕ ਵੈਸਟਰਨ ਨਾਲ ਕੀ ਹੋਇਆ, ਜਦੋਂ ਇਹ ਤੋਂ ਕੰਮ ਕਢਾ ਲਿਆ ਆਪ ਦਾ ਨਹਿਰੂ ਹੁਣਾਂ ਨੇ, ਜਿਹੜਾ ਇਹਨਾਂ ਨੇ ਆਰਡੀਨੈਂਸ ਜਾਰੀ ਕੀਤਾ ਸੀਗਾ ਵੀ ਸੁਪਰੀਮ ਕੋਰਟ ਦਾ ਜੱਜ ਆਪਾਂ ਬਣਾ ਸਕਦੇ ਹਾਂ, ਕੋਈ ਫਿਰੰਗੀ ਨੂੰ ਵੀ ਬਣਾਇਆ ਜਾ ਸਕਦਾ, ਉਹ ਆਰਡੀਨੈਂਸ ਨੂੰ ਅਕੋਰਡਿੰਗ ਟੂ ਰੂਲਸ, ਮਤਲਬ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਉਹਨੂੰ ਜਿਹੜਾ ਕੋਈ ਆਰਡੀਨੈਂਸ ਹੁੰਦਾ, ਆਰਡੀਨੈਂਸ ਜਾਰੀ ਹੁੰਦਾ, ਉਹਨੂੰ 6 ਮਹੀਨੇ ਦੇ ਅੰਦਰ ਅੰਦਰ ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਉਹਨੂੰ ਪੇਸ਼ ਕਰਨਾ ਹੁੰਦਾ। ਸਰਕਾਰ ਨੇ ਉਹ ਪੇਸ਼ ਹੀ ਨਹੀਂ ਕੀਤਾ ਤੇ ਆਪਦਾ ਕੰਮ ਕਢਾ ਕੇ ਤੇ ਉਹ ਉੱਥੇ ਹੀ ਮਤਲਬ ਲੈਪਸ ਹੋ ਗਿਆ। ਉਹ ਮਤਲਬ ਜੇ ਆਪਾਂ ਪੇਸ਼ ਨਾ ਕਰੀਏ ਫਿਰ ਉਹ ਜਿਹੜਾ ਆਰਡੀਨੈਂਸ ਹੁੰਦਾ ਉਹ ਖਤਮ ਹੋ ਜਾਂਦਾ।
ਸੋ ਖਤਮ ਹੋ ਗਿਆ। ਹੁਣ ਇਹ ਐਰਿਕ ਵੈਸਟਨ ਹੋਣੀ ਇਹ ਝਾਕਣ, ਇੱਧਰ ਉੱਧਰ ਦੇਖਣ ਵੀ ਕੀ ਕਰਤਾ ਮੇਰੇ ਨਾਲ। ਉਹ ਤਾਂ ਹੀ ਕਹਿੰਦੇ ਸੀ ਨਾ ਜਿੰਨਾ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਗੁਲਾਮ ਹੀ ਦੇਖਿਆ, ਰਾਜ ਕਰਦੇ ਨਹੀਂ ਦੇਖਿਆ, ਇਹ ਕੀ ਕੁਛ ਕਰਦੇ ਨੇ। ਕਹਿੰਦੇ ਫਿਰ ਉਹਨਾਂ ਦੀਆਂ ਜਿਹੜੀਆਂ ਅੱਖਾਂ ਪੂੰਝਣ ਦੇ ਲਈ ਇਹਨਾਂ ਨੇ ਕੀ ਕੀਤਾ, ਬਰਤਾਨੀਆ ਸਰਕਾਰ ਨੂੰ ਮਤਲਬ ਬਰਤਾਨੀਆ ਸਰਕਾਰ ਨੂੰ ਇੱਕ ਸਿਫਾਰਸ਼ ਭੇਜੀ ਬਈ ਇਹ ਜਿਹੜਾ ਐਰਿਕ ਵੈਸਟਨ ਆ, ਇਹਨੇ ਇੱਕ ਸਾਲ ਕੁ ਸਾਡੇ ਭਾਰਤ ਦੇ ਵਿੱਚ as a justice, chief justice ਕੰਮ ਕੀਤਾ ਪੰਜਾਬ ਦੇ ਵਿੱਚ। ਤੇ ਜਦ ਕਿ ਉਹਨਾਂ ਨੂੰ ਚੀਫ ਜਸਟਿਸ ਦਾ ਉਹਨੇ ਕੰਮ ਤਾਂ ਕੀਤਾ ਹੀ ਨਹੀਂ ਸੀਗਾ, ਉਹ ਤਾਂ ਮਤਲਬ ਉਹਨੂੰ ਪੜਤਾਲ 'ਚ ਹੀ ਰੱਖਿਆ ਸੀਗਾ ਵੀ ਇਹ ਜਿਵੇਂ ਤਿਵੇਂ ਕਰਕੇ ਸਰਦਾਰ ਕਪੂਰ ਸਿੰਘ ਜੀ ਦੇ ਵਿਰੁੱਧ ਸਬੂਤ ਇਕੱਠੇ ਕਰ ਤੇ ਇਹਨਾਂ ਨੂੰ ਨੌਕਰੀ ਤੋਂ ਲਾਹ। ਜਦੋਂ ਨਹੀਂ ਕੋਈ ਵਾਹ ਪੇਸ਼ ਗਈ ਤਾਂ ਫਿਰ ਉਹਨਾਂ ਨੂੰ ਬਸ ਧੋਖੇ ਨਾਲ ਜਿਵੇਂ ਕਿਵੇਂ ਕਰਕੇ ਉਹਨਾਂ ਨੂੰ ਲਾਹਤਾ ਨੌਕਰੀ ਤੋਂ। ਤੇ ਕਹਿੰਦੇ ਵੀ ਇਹਨੇ ਸਾਡੀ ਸਾਲ ਇੱਥੇ ਚੀਫ ਜਸਟਿਸ ਦਾ ਕੰਮ ਕੀਤਾ, ਸਾਡੇ ਪੈਰ ਧੋ ਧੋ ਪੀਤੇ ਨੇ, ਤਾਂ ਕਰਕੇ ਇਹਨੂੰ ਮਤਲਬ ਨਾਈਟਹੁੱਡ ਦੀ ਉਪਾਧੀ ਦਿੱਤੀ ਜਾਵੇ। ਸੁਪਰੀਮ ਕੋਰਟ ਦਾ ਜੱਜ ਬਣਾਉਣਾ ਸੀਗਾ, ਸੁਪਰੀਮ ਕੋਰਟ ਦੇ ਜੱਜ ਬਣਾਉਣ ਦੇ ਲਾਲਚ ਦੇ ਦੇ ਕੇ ਤੇ ਬਾਅਦ 'ਚ ਸਿਰਫ ਉਹਨੂੰ ਇਹੀ ਕਿਹਾ ਕਿ ਜਦੋਂ ਇਹ ਬਰਤਾਨੀਆ ਪਹੁੰਚੂਗਾ, ਇਹਨੂੰ ਨਾਈਟਹੁੱਡ ਦੀ ਉਪਾਧੀ ਦਿੱਤੀ ਜਾਵੇ। ਸੋ ਅੱਜ ਦੇ ਲਈ ਇੰਨਾ ਹੀ। ਬਾਕੀ ਅੱਗੇ ਜਿਵੇਂ ਜੇਕਰ ਤੁਹਾਨੂੰ ਵਧੀਆ ਲੱਗਦਾ ਇਹ, ਤੁਹਾਨੂੰ ਸਮਝ ਆਉਂਦੀ ਆ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਉਹ ਇੱਕ ਵਾਰੀ ਜ਼ਰੂਰ ਦੱਸਿਓ। ਇਹ ਬਣਾਉਣ ਦਾ ਫਾਇਦਾ ਤਾਂ ਹੀ ਆ ਜੇ ਤੁਸੀਂ ਇਹਨੂੰ ਸ਼ੇਅਰ ਕਰੋਗੇ ਜ਼ਿਆਦਾ ਤੋਂ ਜ਼ਿਆਦਾ। ਮੇਰਾ ਇਹ ਮੰਤਵ ਆ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ, ਕਿਉਂਕਿ ਸਾਡੀ ਜਵਾਨੀ ਨੂੰ ਇਹ ਚੀਜ਼ਾਂ ਪਤਾ ਲੱਗਣੀਆਂ ਚਾਹੀਦੀਆਂ ਨੇ ਜਿਹੜੀਆਂ ਸਾਡੇ ਤੋਂ ਲੁਕੋ ਕੇ ਰੱਖੀਆਂ ਗਈਆਂ ਨੇ। ਤੇ ਜੇਕਰ ਇਹ ਚੀਜ਼ਾਂ ਪ੍ਰਤੱਖ ਰੂਪ 'ਚ ਸਾਡੇ ਸਾਹਮਣੇ ਆਉਣ ਦਿੱਤੀਆਂ ਜਾਂਦੀਆਂ, ਤਾਂ ਇਹਨਾਂ ਨੂੰ ਪਤਾ ਬਈ ਪੰਜਾਬ ਦੇ ਲੋਕਾਂ ਦਾ ਬਗਾਵਤੀ ਖੂਨ ਆ, ਪੰਜਾਬ ਦੇ ਲੋਕਾਂ ਦੀਆਂ ਜ਼ਮੀਰਾਂ ਜਾਗ ਪੈਣੀਆਂ ਨੇ ਤੇ ਫਿਰ ਇਹਨਾਂ ਨੇ ਸਾਡੇ ਵਿਰੁੱਧ ਹੋ ਜਾਣਾ, ਜਿਹਦੇ ਕਰਕੇ ਆਪਾਂ ਨੂੰ ਧੋਖੇ 'ਚ ਹੀ ਰੱਖਿਆ ਗਿਆ। ਤੁਸੀਂ ਇਹ ਇੱਕ ਹੰਭਲਾ ਮਾਰ ਸਕਦੇ ਹੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਤੁਹਾਨੂੰ ਪਸੰਦ ਆਉਂਦੀ ਆ, ਇਕੱਲਾ ਵਿਊ ਨਾ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਇਹਦੇ ਨਾਲ ਪਤਾ ਲੱਗਦਾ ਵੀ ਤੁਹਾਨੂੰ ਪਸੰਦ ਆ ਰਹੀ ਆ ਜਾਂ ਨਹੀਂ, ਫਿਰ ਉਹ ਬੰਦਾ ਉਸ ਤਰੀਕੇ ਦੇ ਨਾਲ ਆਪਾਂ ਅੱਗੇ ਜਾਰੀ ਰੱਖਾਂਗੇ। ਸੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।